ਕੱਲਾ ਦਲੀਆ ਖਵਾ ਕੇ ਮੋੜ ਦਿੰਦੇ ਸੀ ਸਰਕਾਰੀ ਸਕੂਲਾਂ ਚ ਮੈਨੂੰ ਇੱਕ ਬੰਦਾ ਮਿਲਿਆ ਉਹ ਕਹਿੰਦਾ ਸਾਡੀ ਜ਼ਿੰਦਗੀ ਤਾਂ ਅਗਲੀ ਪੀੜ੍ਹੀ ਵੀ ਗਈ ਸਾਡੀ ਤਾਂ ਮਾਨ ਸਾਹਿਬ ਮੈਂ ਉਦੋਂ ਐਮਪੀ ਸੀ ਸੰਗਰੂਰ ਤੋਂ ਮੈਂ ਕੀ ਗੱਲ ਕਹਿੰਦਾ ਸਰਕਾਰੀ ਸਕੂਲ ਚ ਪੜਦੇ ਆ ਬੱਚੇ ਮੈਂ ਕਹਿੰਦੀ ਟੀਚਰ ਅੱਛੇ ਨਹੀਂ ਹੈਗੇ ਕਹਿੰਦਾ ਟੀਚਰ ਤਾਂ ਬਹੁਤ ਅੱਛੇ ਨੇ ਮੈਂ ਫਿਰ ਹੋਰ ਫਿਰ ਉਹਨੂੰ ਕੀ ਹੋ ਗਿਆ ਫਿਰ ਕਹਿੰਦਾ ਪਰ ਇਹ ਹੈ ਬੀ ਇਹ ਕਿਹਾ ਹੈ ਸਾਡੇ ਬੱਚਿਆਂ ਨੂੰ ਕਾਪੀ ਪੈਨ ਭਾਵੇਂ ਘਰੇ ਭੁੱਲ ਆਇਓ ਕੌਲੀ ਤੇ ਚਮਚਾ ਨਹੀਂ ਭੁੱਲ ਕੇ ਆਉਣਾ ਮਿਡ-ਡੇ ਮੀਲ ਸੈਂਟਰ ਬਣ ਗਏ ਸੀ ਦਲੀਆ ਖਵਾਉਣ ਵਾਲੇ ਬਸ ਹੋਰ ਕੋਈ ਉਥੇ ਪੜ੍ਹਾਈ ਪੂਰੀ ਨਾਂ ਦੀ ਨਾ ਉਮੀਦ ਕੀਤੀ ਜਾਂਦੀ ਸੀ ਨਾ ਹੀ ਮਾਪੇ ਉਮੀਦ ਕਰਦੇ ਸੀ ਨਾ ਹੀ ਕੋਈ ਕਿਸੇ ਹੋਰ ਨੂੰ ਫਿਕਰ ਸੀ ਸੋ ਅਸੀਂ 3 ਸਾਲ ਪਹਿਲਾਂ 16 ਮਾਰਚ ਨੂੰ ਇੱਥੇ ਪਵਿੱਤਰ ਧਰਤੀ ਖਟਕੜਕਲਾਂ ਤੇ ਆਏ ਸੌ ਚੁੱਕੀ ਉਹ ਸੌ ਚੁੱਕਣ ਜੋਗੇ ਤੁਸੀਂ ਬਣਾਇਆ ਤੁਸੀਂ ਵੀ ਨਾਲ ਹੀ ਸੌ ਚੁੱਕੀ ਸੀ ਕਿ ਕਾ ਬਦਲਾਂਗੇ ਬੱਚੇ ਬਾਹਰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਜਾ ਰਹੇ ਨੇ ਹਾਲਾਤ ਬਦਲਾਂਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਰਾਤ ਥੋੜੀ ਜੀ ਲੰਮੀ ਹੋ ਗਈ ਪਰ ਸੂਰਜ ਚੜੂਗਾ ਮੈਂ ਕਹਿੰਦਾ ਰਿਹਾ ਚੜ ਚੜਨ ਲੱਗਿਆ ਜਿਨ ਜੀਨੋ ਪਾ ਕਹਿੰਦੇ ਪੌ ਫੁੱਟ ਗਈ ਲਾਲੀ ਦਿਖਣ ਲੱਗ ਗਈ ਸੂਰਜ ਹੁਣ ਅੱਗੇ ਹੀ ਤਾਹਾਂ ਤਾਹੀ ਜਾਊਗਾ ਹੁਣ ਬਸ ਵਿਦਿਆ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਰੋਜ਼ਗਾਰ ਦਾ ਸੂਰਜ ਚੜੂਗਾ ਇਨਫਰਾਸਟ੍ਰਕਚਰ ਦਾ ਸੂਰਜ ਚੜੂਗਾ ਤਰੱਕੀ ਦਾ ਸੂਰਜ ਚੜੂਗਾ ਹਰ ਰੋਜ਼ ਚੜ ਰਿਹਾ ਹਰ ਰੋਜ਼ ਸੂਰਜ ਉੱਪਰ ਹੋ ਰਿਹਾ ਹੁਣ ਤੱਕ 54003 54003 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਖੜਾ ਜੀ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਸਪਾਰਸ਼ ਤੋਂ ਆਮ ਕਰਾਂ ਦੇ ਪੀਆਂ ਪੋਤਾਂ ਨੌਕਰੀਆਂ ਮਿਲੀਆਂ ਨੇ ਮੈਰਿਟ ਦੇ ਵਿੱਚ ਆਏ ਨੇ ਕਈ ਕਰਾਂ ਚ ਇੱਕ ਕਰ ਚ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਕਈ ਬਈ ਕਈ ਕਈ ਬੱਚਿਆਂ ਨੂੰ ਇੱਕ ਸਾਲ ਚ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਪਹਿਲਾਂ ਵਾਲੀ ਛੱਡ ਕੇ ਉਹਨੇ ਵੱਡੀ ਲੈ ਲਈ ਹੋਰ ਨੌਕਰੀ ਹੋਰ ਪੜ ਕੇ ਉਹਨੇ ਦੁਬਾਰਾ ਹੋਰ ਵੱਡੀ ਨੌਕਰੀ ਲੈ ਲਈ ਪੰਜ ਜੀ ਪੰਜ ਨੌਕਰੀਆਂ ਆ ਆ ਬੈਠੇ ਨੇ ਸਾਹਮਣੇ ਕੋਈ ਪੈਸਾ ਤਾਂ ਨਹੀਂ ਲੱਗਿਆ ਜੀ ਕੋਈ ਸਪਾਰਸ਼ ਕਿਸੇ ਦੀ ਕਰੇ ਚਿੱਠੀ ਆਉਂਦੀ ਹੈ ਜੀ ਵੀ ਆ ਜਾ ਭਾਈ ਕੁਰਸੀ ਡਿੱਕੀ ਜਾਂਦੀ ਹੈ ਤੈਨੂੰ ਇਸ ਤੋਂ ਪਹਿਲਾਂ ਕੀ ਹੁੰਦਾ ਸੀ ਆਪਾਂ ਜਿੰਦਾਬਾਦ ਮੁਰਦਾਬਾਦ ਤੇ ਇਹਨਾਂ ਦੇ 3 ਪੁੱਤ ਚੇਅਰਮੈਨ ਲਾਲ ਬੱਤੀਆਂ ਟੂ ਟੂ ਇੱਧਰ ਨੂੰ ਤਾਂ ਇੱਧਰ ਨੂੰ ਕੌਣ ਲੰਘ ਗਿਆ ਇਹਦਾ ਮੁੰਡਾ ਲੰਘ ਗਿਆ ਇਹਦਾ ਭਤੀਜਾ ਲੰਘ ਗਿਆ ਇਹਦਾ ਜੀਜਾ ਲੰਘ ਗਿਆ ਇਹਦਾ ਸਾਡਾ ਲੰਘ ਗਿਆ ਬਸ ਆਹੀ ਸੀ ਆਪਾਂ ਤਾਂ ਕਦੇ ਲੰਘੇ ਨਹੀਂ ਆਪਾਂ ਦੁਬਾਰਾ ਪਰਾਂ ਕਰ ਪਰਾਂ ਹੋ ਜੋ ਪਰਾਂ ਜੀਜੇ ਨੇ ਲੰਘਣਾ ਹੈ ਪਰਾਂ ਹੋ ਜੋ ਸਾੜੇ ਨੇ ਲੰਘਣਾ ਹੈ ਆਹੀ ਚਲੀ ਗਿਆ ਤੋ ਵੀਰੋ ਇਹੇ ਦਿੱਲੀ ਤੋਂ ਨੇਰੀ ਉੱਠੀ ਉਹ ਕਹਿੰਦੇ ਆ ਜਿਵੇਂ ਬਪਾ ਕਹਿੰਦੇ ਦੀਵੇ ਤੋਂ ਲੋ ਲੈ ਕੇ ਦੀਵੇ ਤੋਂ ਜੋਤ ਤੋਂ ਜੋਤ ਜਗਦੀ ਆ ਅਸੀਂ ਅਸੀਂ ਦਿੱਲੀ ਵਾਲੇ ਸਿੱਖਿਆ ਵਾਲੇ ਦੀਵੇ ਤੋਂ ਅਸੀਂ ਜਗ ਜੋਤ ਲੈ ਲਈ ਦਿੱਲੀ ਨਾਲੋਂ ਸਾਨੂੰ ਸੌਖਾ ਇਹ ਰਿਹਾ ਕਿ ਤਜਰਬੇ ਇਹ ਕਰੀ ਗਏ ਔਖੇ ਇਹ ਹੋਈ ਗਏ ਬਣਿਆ ਆਪਣੇ ਮਾਡਲ ਆਪ ਲੈ ਲਿਆ ਜਦੋਂ ਬਣ ਗਿਆ ਇਹਨਾਂ ਨੂੰ ਮੁਸ਼ਕਲਾ ਇਹ ਸੀ ਦਿੱਲੀ ਜਗਾ ਘਟ ਹੈ ਦਿੱਲੀ ਚ ਸਕੂਲ ਆਏ ਨੇ ਆਪਣੇ ਆਏ ਨੇ ਗਰਾਉਂਡ ਆਨ ਸਕੂਲਾਂ ਚ ਬੜੇ-ਬੜੇ ਸਕੂਲ ਆਪਣੇ ਕੋਲ ਤਾਂ 25-25 ਕਿੱਲੇ ਸਕੂਲ ਵੀ ਆਗੇ ਨੇ ਸੋ ਆਪਰ ਫਾਇਦਾ ਹੋ ਗਿਆ ਗਰਾਉਂਡਾਂ ਬਣਾਤੀਆਂ ਤੇ ਨਾਲ ਜਿਹੜਾ ਬਹੁਤ ਸ਼ਾਨਦਾਰ ਲੈਬ ਬਣ ਗਈਆਂ ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੋਰ ਫਿਨਲੈਂਡ ਆਈਆਈ ਮ અમદાવાદ ਟੀਚਰਨ ਟ੍ਰੇਨਿੰਗ ਵਾਸਤੇ ਭੇਜਦੇ ਆਂ ਕਿ ਪੜ੍ਹਾਈ ਦੇ ਨਵੇਂ ਤਰੀਕੇ ਸਿੱਖ ਕੇ ਆਓ ਫਿਰ ਇੱਥੇ ਆ ਕੇ ਆਪਣੇ ਸਾਥੀਆਂ ਨੂੰ ਵੀ ਸਿਖਾਓ ਤੇ ਆਪਣੇ ਸਟੂਡੈਂਟਾਂ ਨੂੰ ਪੜ੍ਹਾਓ ਮੈਂ ਦੇਖਿਆ ਆ ਬਲੌਕ ਦੇ ਵਿੱਚ ਜਾ ਕੇ ਲੈਬਾਰਟਰੀਆਂ ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ LED ਸਕਰੀਨਾਂ ਲੱਗੀਆਂ ਨੇ ਬੱਚਿਆਂ ਨੇ ਦੱਸਿਆ ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚ ਆਇਆ ਜੀ ਅਧਿਆਤੋਂ ਬਾਅਦ ਪ੍ਰਾਈਵੇਟ ਸਕੂਲਾਂ ਚ ਆ ਮੈਂ ਪੁੱਛਿਆ ਮੈਂ ਕਿਹਾ ਵੀ ਤੈਨੂੰ ਕਿਹਨੇ ਕਿਹਾ ਸੀਗਾ ਵੀ ਇੱਥੇ ਆ ਕਹਿੰਦੇ ਵੀ ਮੇਰੇ ਡੈਡੀ ਨੇ ਕਿਹਾ ਸੀ ਮੈਂ ਤੇਰੇ ਡੈਡੀ ਨੂੰ ਕਿਹਨੇ ਕਿਹਾ ਸੀ ਕਹਿੰਦੇ ਜੀ ਉਹਨਾਂ ਦਾ ਇੱਕ ਦੋਸਤ ਹੈ ਉਹਨਾਂ ਦੀ ਬੇਟੀ ਇੱਥੇ ਪਹਿਲਾਂ ਪੜ੍ਹਦੀ ਸੀ ਉਹਨੇ ਕਿਹਾ ਕਿ ਮੇਰੀ ਬੇਟੀ ਇੱਥੇ ਪੜ੍ਹਦੀ ਐ ਤੂੰ ਆਪਣੀ ਬੇਟੀ ਨੂੰ ਵੀ ਇੱਥੇ ਲਾ ਦੇ ਤੇ ਇਸ ਤਰ੍ਹਾਂ ਕਰਕੇ ਜਿਹਨੂੰ ਆਪਾਂ ਮਾਊਥ ਪਬਲਿਸਿਟੀ ਕਹਿੰਦੇ ਆ ਸਰਕਾਰੀ ਸਕੂਲਾਂ ਦੀਆਂ ਐ ਗੱਲਾਂ ਹੋਣ ਲੱਗੀਆਂ ਹੁਣ ਵੀ ਉੱਥੇ ਲਾ ਦੋ ਨਾਲੇ ਫੀਸ ਨਹੀਂ ਹੈਗੀ ਨਾਲੇ ਪੜਾਈ ਸ਼ਾਨਦਾਰ ਹੈ ਇਹ ਕੱਲਾ ਟੀਵੀ ਤੇ ਐਡਾ ਦੇਣ ਨਾਲ ਨਹੀਂ ਇਹ ਗੱਲ ਬਣਨੀ ਜਦੋਂ ਤੁਹਾਡੇ ਆਪਸ ਵਿੱਚ ਗੱਲਾਂ ਚੱਲਣਗੀਆਂ ਨਾ ਉਦੋਂ ਇਹ ਚੀਜ਼ਾਂ ਤਾਂ ਜਾਣਗੀਆਂ ਜੀ ਹੌਲੀ-ਹੌਲੀ ਜਾਣਗੀਆਂ ਮਾਪੇ ਮਿਲੇ ਹੋਰ ਮਾਪਿਆਂ ਨੇ ਦੱਸਿਆ ਕਿਵੇਂ 35-35 ਹਜ਼ਾਰ ਫੀਸਾਂ ਵਰਦੀਆਂ ਜਿੱਥੋਂ ਕਹਿੰਦੇ ਸੀ ਉੱਥੋਂ ਲਓ ਕਿਤਾਬਾਂ ਜਿੱਥੋਂ ਕਹਿੰਦੇ ਨੇ ਉੱਥੋਂ ਲਓ ਰੇਟ ਘਟਾ ਨਹੀਂ ਸਕਦੇ ਟਿਊਸ਼ਨ ਲੱਗ ਰੱਖੋ ਮਤਲਬ ਸਾਰੀ ਕਮਾਈ ਲਗਭਗ ਬੱਚੇ ਦੀ ਪੜਾਈ ਤੇ ਚਲੀ ਜਾਂਦੀ ਸੀ ਤੇ ਹੁਣ ਉਹ ਕਹਿੰਦੇ ਜੀ ਨਾਲੇ ਪੈਸੇ ਬਚਦੇ ਨੇ ਨਾਲੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡਾ ਬੱਚਾ ਇਸ ਸਕੂਲ 'ਚ ਪੜ੍ਹਦਾ ਸੀ ਪ੍ਰਮਾਣ ਨਾਲ ਕਹਿੰਦੇ ਆ ਕਿ ਸਾਡਾ ਬੱਚਾ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ ਤੇ ਉਹ ਕੋਈ ਬੱਚਾ ਵੀ ਡਾਕਟਰ ਤੋਂ ਘੱਟ ਤਾਂ ਗੱਲ ਹੀ ਨਹੀਂ ਕਰਦਾ ਹੁਣ ਇੰਜੀਨੀਅਰ ਰੋਬੋਟਿਕ ਇੰਜੀਨੀਅਰ ਕਹਾ ਇੱਕ ਬੱਚੇ ਨੇ ਰੋਬੋਟਿਕ ਇੰਜੀਨੀਅਰ ਬਣੂਗਾ ਜੀ ਰੋਬੋਟ ਨੂੰ ਚਲਾਉਣ ਵਾਲਾ ਇੰਜੀਨੀਅਰ ਰੋਬੋਟ ਤੋਂ ਵੀ ਤਾਂ ਆਹ ਵਾਲੀ ਗੱਲ ਬਾਤ ਮਤਲਬ ਬੜੀਆ ਸੁਪਨੇ ਨੇ ਅਬਦੁਲ ਕਲਾਮ ਜੀ ਦੇ ਨਾਂ ਤੇ ਰੱਖਿਆ ਇਹ ਬਲੌਕ ਅਬਦੁਲ ਕਲਾਮ ਜੀ ਦੀਆਂ ਲਾਈਨਾਂ ਇੱਥੇ ਲਿਖ ਦਿਓ ਪ੍ਰਿੰਸੀਪਲ ਸਾਹਿਬ ਨੂੰ ਮੈਂ ਕਹਿੰਨਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚਾਉਂਦੇ ਨੇ ਸਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੁਪਨੇ ਨੇ ਬੱਚਿਆਂ ਦੇ ਕਿਆ ਕਾ ਬਣਾਗੇ ਜੀ ਆਹ ਬਣਾਗੇ ਜੇ ਹੀ ਕਰਾਂਗੇ ਨੀਟ ਕਲੀਅਰ ਕਰਾਂਗੇ ਸੋਤ ਚੰਗੇ ਬੰਦਿਆਂ ਨੂੰ ਪੜ੍ਹੇ ਲਿਖੇ ਬੰਦਿਆਂ ਦੀਆਂ ਨਾਮਾਂ ਤੇ ਸਕੂਲਾਂ ਦੇ ਬਲਾਕ ਬਣਾਓ ਭਾਵੇਂ ਸਾਰੇ ਹੀ ਲੀਡਰਾਂ ਦੇ ਨਾਂ ਤੇ ਚੱਲਦੇ ਸੀ ਕੰਮਾਂ ਸੋਰਾ ਕੁਛ ਹੀ ਉਹਨਾਂ ਦੇ ਨਾਂ ਤੇ ਸੋ ਹੁਣ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਪੰਜਾਬ ਵਾਲਿਆਂ ਕ੍ਰਾਂਤੀ ਲਿਆਉਣ ਨੂੰ ਜ਼ਿਆਦਾ ਟਾਈਮ ਲਾਉਂਦੇ ਨਹੀਂ ਅਸੀਂ ਬਾਲਾ ਢੀਕਦੇ ਨਹੀਂ ਹੈਗੇ ਅਸੀਂ ਅੱਜ ਤਾਂ ਜਿਹੜੀ ਚੀਜ਼ ਨੂੰ ਪੈਗੇ ਪੈਗੇ ਫਿਰ ਜੇ ਗੰਨੇ ਨੂੰ ਪੈਗੇ ਤਾਂ ਫਿਰ ਗੰਨਾ ਮਿਲਾਂ ਜਿੰਨਾ ਚਿਰ ਭਜਦੀਆਂ ਨੇ ਉਹਨਾਂ ਚਿਰ ਗੰਨਾ ਨਹੀਂ ਆਉਣਾ ਹਰਦਾ ਫਿਰ ਜੇ ਆ